ਸਾਡੇ ਐਮਐਲਏ ਸਾਹਿਬ ਨੇ ਲਗਾਤਾਰ ਸਾਡੀ ਲੀਡਰਸ਼ਿਪ ਨੇ ਇਹ ਡਿਮਾਂਡ ਵੀ ਕੀਤੀ ਸੀ ਵੀ ਇਹ ਜਿਹੜੀ ਹੈ ਇਹ ਰੋਡ ਬਣਾਈ ਜਾਵੇ ਤਾਂ ਕਿ ਲੋਕਾਂ ਦਾ ਨੈਟਵਰਕ ਬਿਹਤਰ ਮਿਲੇ। ਰੋਡ ਨੈਟਵਰਕ ਜਿਹੜਾ ਹੈ ਉਹ ਬਿਹਤਰ ਹੋਵੇ, ਉਹਦੇ ਲਈ ਚਾਹੇ ਸੂਬਾ ਸਰਕਾਰ ਹੈ, ਚਾਹੇ ਸੂਬਾ ਸਰਕਾਰ ਦੇ ਤਾਲਮੇਲ ਨਾਲ ਭਾਰਤ ਸਰਕਾਰ ਹੈ।
ਮੁਕੰਦਪੁਰ ਤੋਂ ਚੱਕਦਾਨਾ ਜਾਂਦੀ ਸੜਕ ਦਾ ਨੀਂਹ ਪੱਥਰ ਐਮਪੀ ਮਾਲਵਿੰਦਰ ਸਿੰਘ ਕੰਗ, ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਰੱਖਿਆ। ਇਸ ਮੌਕੇ ਐਮਪੀ ਮਾਲਵਿੰਦਰ ਕੰਗ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੁਸ਼ਿਆਰਪੁਰ ਵਿਖੇ ਹੋਈ ਘਟਨਾ ਬਹੁਤ ਹੀ ਮੰਦਭਾਗੀ ਅਤੇ ਨਿੰਦਣਯੋਗ ਹੈ। ਉਸ ਘਟਨਾ ਦੇ ਦੋਸ਼ੀ ਨੂੰ ਫਾਸਟ ਟਰੈਕ ਅਤੇ ਸਜ਼ਾ ਦਿਵਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਮੁੱਖ ਮੰਤਰੀ ਸਾਹਿਬ ਆਲਰੇਡੀ ਇਹ ਗੱਲ ਕਹਿ ਚੁੱਕੇ ਆ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਉਹਨਾਂ ਕਿਹਾ ਕਿ ਜੇਕਰ ਕੋਈ ਇੱਕ ਬੰਦਾ ਕ੍ਰਾਈਮ ਕਰਦਾ ਹੈ ਤਾਂ ਇਹਦਾ ਮਤਲਬ ਸਾਰੀ ਕਮਿਊਨਿਟੀ ਜ਼ਿੰਮੇਵਾਰ ਨਹੀਂ। punjab 'ਚ ਜਿਹੜੇ ਵੀ ਲੋਕ ਆਉਣਗੇ, ਉਹਨਾਂ ਦੀ ਸ਼ਨਾਖਤ, ਉਹਨਾਂ ਦੀ ਵੈਰੀਫਿਕੇਸ਼ਨ ਸਖਤ ਕੀਤੀ ਜਾਵੇਗੀ ਤਾਂ ਕਿ ਕੋਈ ਵੀ ਡਿਫਾਲਟਰ ਬੰਦਾ ਇੱਥੇ ਨਾ ਆ ਸਕੇ। ਲੇਕਿਨ ਜਦੋਂ ਗੱਲ ਖੇਤੀ ਦੀ ਚਾਹੇ ਇੰਡਸਟਰੀ ਦੀ ਆਵੇ ਤਾਂ ਪ੍ਰਵਾਸੀ ਭਾਈਚਾਰਾ ਹਮੇਸ਼ਾ punjab 'ਚ ਯੋਗਦਾਨ ਪਾਉਂਦਾ ਰਿਹਾ ਹੈ, ਲੇਕਿਨ ਕਿਸੇ ਕ੍ਰਿਮੀਨਲ ਬੰਦੇ ਨੂੰ ਮਾਫ ਨਹੀਂ ਕੀਤਾ ਜਾਵੇਗਾ।
ਅੱਜ ਅ, ਜਿਹੜੀ ਮੁਕੰਦਪੁਰ ਤੋਂ ਲੈ ਕੇ ਚੱਕਦਾਨਾ ਤੱਕ ਜਿਹੜੀ ਰੋਡ ਦਾ ਅ, ਨਿਰਮਾਣ ਕਾਰਜਾਂ ਦਾ ਨੀਂਹ ਪੱਥਰ ਰੱਖਿਆ, ਉਹਦੇ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ।
ਉਹ ਗੱਲ ਇਹ ਆ ਵੀ ਰੋਡ ਨੈਟਵਰਕ ਜਿਹੜਾ ਹੈ ਉਹ ਬਿਹਤਰ ਹੋਵੇ, ਉਹਦੇ ਲਈ ਚਾਹੇ ਸੂਬਾ ਸਰਕਾਰ ਹੈ, ਚਾਹੇ ਸੂਬਾ ਸਰਕਾਰ ਦੇ ਤਾਲਮੇਲ ਨਾਲ ਭਾਰਤ ਸਰਕਾਰ ਹੈ, ਉਹ ਲਗਾਤਾਰ ਪ੍ਰਯਾਸ ਕਰ ਰਹੇ ਹੈ। ਔਰ ਹਾਲਾਂਕਿ ਅਹ, ਇਸ ਵਾਰ ਬਰਸਾਤ 'ਚ ਨੁਕਸਾਨ ਵੀ ਬਹੁਤ ਥਾਵਾਂ ਤੇ ਹੋਇਆ, ਲੇਕਿਨ ਮੈਨੂੰ ਉਮੀਦ ਹੈ ਵੀ ਸਾਡੇ ਐਕਸੀਅਨ ਸਾਹਿਬ ਵੀ ਮੌਜੂਦ ਹੈ। ਸਾਡੇ ਐਮਐਲਏ ਸਾਹਿਬ ਨੇ ਲਗਾਤਾਰ ਸਾਡੀ ਲੀਡਰਸ਼ਿਪ ਨੇ ਇਹ ਡਿਮਾਂਡ ਵੀ ਕੀਤੀ ਸੀ ਵੀ ਇਹ ਜਿਹੜੀ ਹੈ ਇਹ ਰੋਡ ਬਣਾਈ ਜਾਵੇ ਤਾਂ ਕਿ ਲੋਕਾਂ ਦਾ ਨੈਟਵਰਕ ਬਿਹਤਰ ਮਿਲੇ। ਸੋ ਅੱਜ ਨੀਂਹ ਪੱਥਰ ਰੱਖਿਆ ਔਰ ਐਕਸੀਅਨ ਸਾਹਿਬ ਨੇ ਕਿਹਾ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਕੰਮ ਪੂਰਾ ਕਰ ਲਿਆ ਜਾਊਗਾ। ਮੈਨੂੰ ਲੱਗਦਾ ਵੀ ਇਹ ਜ਼ਰੂਰੀ ਵੀ ਹੈ ਔਰ ਲੋੜ ਵੀ ਹੈ।
ਇਹ ਕਿੰਨੇ ਕੁ ਦਾ ਪ੍ਰੋਜੈਕਟ ਹੈਗਾ ਜੀ ਇਹ?
ਇਹ ਪ੍ਰੋਜੈਕਟ ਐਗਜ਼ੈਕਟ ਹੈ?
ਇਹ ਚਾਰ ਸੌ ਤੀਹ ਲੱਖ ਦਾ ਹੈ। ਚਾਰ ਸੌ ਤੀਹ ਲੱਖ।
ਚਾਰ ਸੌ ਚਾਰ ਸੌ ਤੀਹ ਲੱਖ।
ਚਾਰ ਕਰੋੜ ਤੀਹ ਲੱਖ।
ਚਾਰ ਕੋਟੀ ਲੱਗਦਾ ਹੈ। ਇਹ ਕਿੰਨਾ ਲੰਬਾ ਹੈਗਾ ਜੀ ਰੋਡ?
ਨੌਂ ਕਿਲੋਮੀਟਰ।
ਨੌਂ ਕਿਲੋਮੀਟਰ ਦਾ। ਹਾਂ, ਇੱਕ ਕੰਗ ਸਾਹਿਬ, ਜਿਸ ਤਰੀਕੇ ਇਸ ਵੇਲੇ punjab ਦੇ ਵਿੱਚ ਹੁਸ਼ਿਆਰਪੁਰ ਤੋਂ ਬਾਅਦ ਰੌਲਾ ਪਿਆ ਆ ਕਿ ਪ੍ਰਵਾਸੀ ਜਿਹੜੇ ਆ, ਅਹ, ਜਿਨ੍ਹਾਂ ਦੇ ਸ਼ਨਾਖਤੀ ਕਾਰਡ ਨਹੀਂ ਹੈਗੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹਦੇ ਬਾਰੇ ਅਹ, ਆਮ ਆਦਮੀ ਪਾਰਟੀ ਦਾ ਸਟੈਂਡ ਕੀ ਹੈ?
ਦੇਖੋ, ਮੈਂ ਬੜਾ ਸਪਸ਼ਟ ਕਰਦਾ, ਪਹਿਲੀ ਗੱਲ ਤੇ ਜਿਹੜਾ ਮੰਦਭਾਗੀ ਘਟਨਾ ਹੋਈ ਹੈ ਹੁਸ਼ਿਆਰਪੁਰ ਵਾਲੀ, ਉਹਨੂੰ ਟਾਈਮ ਬਾਉਂਡ ਔਰ ਫਾਸਟ ਟਰੈਕ ਤੇ ਸਜ਼ਾ ਦਿਵਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਮੁੱਖ ਮੰਤਰੀ ਸਾਹਿਬ ਆਲਰੇਡੀ ਇਹ ਗੱਲ ਕਹਿ ਚੁੱਕੇ ਆ ਔਰ ਸਖਤ ਸਜ਼ਾ ਮਿਲੂਗੀ ਔਰ ਇਤਿਹਾਸਿਕ ਫੈਸਲਾ ਹੋਊਗਾ ਤਾਂ ਕਿ ਕਿਸੇ ਦੀ ਹਿੰਮਤ ਨਾ ਪਵੇ। ਦੂਜੀ ਗੱਲ, ਇਹ ਬੜਾ ਮੈਂ ਸਪਸ਼ਟ ਪਹਿਲਾਂ ਵੀ ਕੀਤਾ ਹੈ ਮੀਡੀਆ ਦੇ ਸਾਥੀਆਂ ਨੂੰ ਕਿ ਜੇ ਕੋਈ ਇੱਕ ਬੰਦਾ ਕ੍ਰਾਈਮ ਕਰਦਾ ਹੈ, ਇਹਦਾ ਮਤਲਬ ਸਾਰੀ ਕਮਿਊਨਿਟੀ ਨੂੰ ਅਸੀਂ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਔਰ ਇਹ ਡੈਫੀਨਿਟਲੀ ਸਰਕਾਰ ਇੰਸ਼ੋਰ ਕਰੂਗੀ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਵੀ ਲੋਕ punjab 'ਚ ਆਉਣਗੇ, ਉਹਨਾਂ ਦੀ ਸ਼ਨਾਖਤ, ਉਹਨਾਂ ਦੀ ਵੈਰੀਫਿਕੇਸ਼ਨ ਸਖਤ ਹੋਵੇ, ਕੋਈ ਕ੍ਰਿਮੀਨਲ ਬੰਦਾ, ਕੋਈ ਡਿਫਾਲਟਰ ਬੰਦਾ ਇੱਥੇ ਨਾ ਆਵੇ। ਉਹਦੇ 'ਚ punjab ਦੇ ਲੋਕਾਂ ਦਾ ਸਹਿਯੋਗ ਵੀ ਸਾਨੂੰ ਚਾਹੀਦਾ। ਇਹ ਨਹੀਂ ਕਹਿ ਸਕਦੇ, ਕਿਉਂਕਿ ਜਦੋਂ ਖੇਤੀ ਦੀ ਗੱਲ ਆ ਜਾਏ ਜਾਂ ਇੰਡਸਟਰੀ ਦੀ ਆਵੇ, ਪ੍ਰਵਾਸੀ ਭਾਈਚਾਰਾ ਹਮੇਸ਼ਾ punjab 'ਚ ਯੋਗਦਾਨ ਵੀ ਪਾਉਂਦਾ ਰਿਹਾ ਔਰ ਈਵਨ ਪੰਜਾਬੀ ਵੀ ਸਾਰੀ ਦੁਨੀਆ 'ਚ ਜਾ ਕੇ ਬਤੌਰ ਪ੍ਰਵਾਸੀ ਉੱਥੋਂ ਅੱਡ ਅੱਡ ਮੁਲਕਾਂ 'ਚ ਵੀ, ਸਾਡੇ ਮੁਲਕ ਦੇ ਬਾਕੀ ਹਿੱਸਿਆਂ 'ਚ ਆਪਣਾ ਯੋਗਦਾਨ ਪਾ ਰਿਹਾ। ਸੋ ਕਮਿਊਨਲ ਰੰਗ ਨਹੀਂ ਦਵਾਂਗੇ, ਲੇਕਿਨ ਇਹੋ ਜਿਹੇ ਕ੍ਰਿਮੀਨਲ ਬੰਦੇ ਨੂੰ ਮਾਫ ਨਹੀਂ ਕੀਤਾ ਜਾਵੇਗਾ।
ਹਾਂ ਸਰ, ਜਿਸ ਤਰੀਕੇ ਆਪਾਂ ਆਪਾਂ punjab ਤੋਂ ਲਾ ਲਈਏ, punjab ਦੇ ਜਿਹੜੇ ਨੌਜਵਾਨ ਆ ਉਹ ਪੜ੍ਹ ਕੇ ਜਾਂਦੇ ਆ, ਕਰੀਬ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲੱਗ ਜਾਂਦਾ। ਇਹ ਤਾਂ ਸਿਰਫ ਇੱਕ ਟਿਕਟ ਫੜਦੇ ਆ ਤੇ ਟਿਕਟ ਫੜ ਕੇ ਆ ਜਾਂਦੇ, ਇਹਨਾਂ ਦੀ ਕੋਈ ਵੈਰੀਫਿਕੇਸ਼ਨ ਵੀ ਨਹੀਂ ਹੁੰਦੀ।
ਇਸ ਤਰ੍ਹਾਂ ਪੰਜਾਬੀ ਵੀ ਤੇ ਬਾਕੀ ਸਟੇਟਾਂ 'ਚ ਜਾਂਦੇ ਆ, ਉਹ ਕਿਹੜਾ ਵੀਜ਼ਾ ਲਵਾ ਕੇ ਜਾਂਦੇ ਆ? ਇਹ ਨਹੀਂ ਅਸੀਂ ਕਹਿ ਸਕਦੇ, ਇਸ ਮੁਲਕ ਤੇ ਸਾਡਾ ਸਾਰਿਆਂ ਦਾ ਇੱਕੋ ਹੀ ਆ। ਹਾਂ, ਕੋਈ ਗਲਤ ਬੰਦਾ, ਐਂਟੀ ਸੋਸ਼ਲ ਐਲੀਮੈਂਟ ਨਾ ਆਵੇ, ਉਹਦੇ ਲਈ ਸਰਕਾਰ ਵੀ ਧਿਆਨ ਰੱਖੂਗੀ ਔਰ ਲੋਕਾਂ ਨੂੰ ਵੀ ਧਿਆਨ ਰੱਖਣਾ ਪੈਣਾ। ਕਈ ਵਾਰ ਅਸੀਂ ਵੀ ਸਟੇਸ਼ਨਾਂ ਤੇ ਪਹੁੰਚ ਜਾਂਦੇ ਪਹਿਲਾਂ ਹਾਰ ਲੈ ਕੇ, ਔਰ ਈਵਨ ਕਈ ਪਿੰਡਾਂ 'ਚ ਤੇ ਲੋਕਾਂ ਨੇ ਮਰਡਰ ਵੀ ਕਰਤੇ ਸਿਰਫ ਮਜ਼ਦੂਰਾਂ ਪਿੱਛੇ। ਸੋ ਮੈਨੂੰ ਲੱਗਦਾ punjab ਗੁਰੂਆਂ ਦੀ ਧਰਤੀ ਆ, ਇੱਕ ਮਾਨਸ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਭਾਈਚਾਰਕ ਸਾਂਝ ਦੀ ਗੱਲ ਕਰਦੇ ਆ, ਲੇਕਿਨ ਜਿਹੜੇ ਇਹੋ ਜਿਹੇ ਘਟੀਆ ਮਾਨਸਿਕਤਾ ਵਾਲੇ ਆ, ਕ੍ਰਿਮੀਨਲ ਲੋਕ ਆ, ਬਿਲਕੁਲ ਮਾਫੀ ਨਹੀਂ ਮਿਲੂਗੀ ਔਰ ਸਖਤ ਇਹਨਾਂ ਦੇ ਖਿਲਾਫ ਕਾਰਵਾਈ।
ਅਹ ਜਿਹੜੇ ਮਤੇ ਪਾ ਰਹੀਆਂ ਪੰਚਾਇਤਾਂ ਹੁਣ ਇਸ ਵੇਲੇ ਕਿ ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਕਿਉਂਕਿ ਮੈਂ ਕਿਸੇ ਦੇ ਇੰਡੀਵਿਜੂਅਲ ਫੈਸਲੇ ਤੇ ਕੀ ਕਮੈਂਟ ਨਹੀਂ ਕਰ ਸਕਦੇ। ਦੇਸ਼ ਕਾਨੂੰਨ ਨਾਲ, ਸੰਵਿਧਾਨ ਨਾਲ ਅੱਗੇ ਚੱਲਦਾ ਹੈ। ਲੇਕਿਨ ਇਹ ਮੈਂ ਤੁਹਾਨੂੰ ਪਹਿਲਾਂ ਵੀ ਇੰਸ਼ੋਰ ਕਰਤਾ ਕਿ ਆਉਣ ਵਾਲੇ ਟਾਈਮ 'ਚ ਸਰਕਾਰ ਵੀ ਇਹਦੇ ਤੇ ਸ਼ਰਤਾਂ ਵੀ ਸਖਤ ਕਰੂਗੀ ਔਰ ਜਿਹੜੀ ਵੈਰੀਫਿਕੇਸ਼ਨ ਹੈ ਉਹ ਵੀ ਸਖਤੀ ਨਾਲ ਲਾਗੂ। ਬਹੁਤ।